Dera Sacha Sauda ਵੱਲੋਂ ਮਾਨਵਤਾ ਭਲਾਈ ਦੇ ਜਿੰਨੇ ਕੰਮ ਕੀਤੇ ਗਏ ਨੇ, ਮੈਂ ਮੰਨਦਾ ਕਿ ਇਸ ਤੋਂ ਇਲਾਵਾ ਆਪਣੀ ਜ਼ਿੰਦਗੀ 'ਚ ਮੈਂ ਨਹੀਂ ਕੋਈ ਹੋਰ ਸੰਸਥਾ ਦੇਖੀ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਪੌਦੇ ਲਾਉਣੇ, ਖੂਨਦਾਨ ਕਰਨਾ, ਗੁਰਦੇ ਦੇਣੇ, ਗਰੀਬਾਂ ਨੂੰ ਘਰ ਬਣਾ ਕੇ ਦੇਣੇ, ਭੁੱਖੇ ਬੈਠੇ ਘਰਾਂ ਉਹਨਾਂ ਤੱਕ ਰਾਸ਼ਨ ਪਹੁੰਚਾਉਣਾ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਸੰਸਥਾ ਦੇਖੀ ਹੈ ਕਿ ਜਿਹੜੇ ਆਪਣਾ ਆਪ ਵਾਰ ਕੇ ਵੀ ਲੋਕਾਂ ਲਈ ਨਿਛਾਵਰ ਹੋ ਜਾਂਦੇ ਨੇ। ਕਾਫੀ ਮਿਸਾਲਾਂ ਨੇ, ਜੇ ਅੱਜ ਆਪਾਂ ਸਾਰੀਆਂ ਦੀ ਗਿਣਤੀ ਕਰਨ ਲੱਗ ਜਾਈਏ ਤਾਂ ਸਮੇਂ ਦੀ ਘਾਟ ਰਹਿ ਜਾਣੀ ਹੈ, ਪਰ ਬਹੁਤ ਵਧੀਆ, ਬੜੀ ਖੁਸ਼ੀ ਹੁੰਦੀ ਹੈ। ਵਰਦੀਆਂ ਵਿੱਚ ਪਾ ਕੇ ਮੈਂ ਫਿਰੋਜ਼ਪੁਰ ਤੋਂ ਚੱਲਿਆ ਤੇ ਰਸਤੇ 'ਚ ਦੇਖੇ ਖਾਈ ਕੋਲੇ ਵੀ ਖੜੇ ਸੀ, ਸੜਕਾਂ ਦੇ ਦੁਆਲੇ ਲੋਕ ਲਾ ਰਹੇ ਸੀ। ਲੋਕਾਂ ਦੇ ਮਨਾਂ ਅੰਦਰ ਨਫ਼ਰਤ ਹੈ। ਜਿਹੜਾ ਲੋਕਾਂ ਨੇ ਜ਼ਿੰਦਗੀ 'ਚ ਕੋਈ ਚੰਗਾ ਕੰਮ ਨਹੀਂ ਕੀਤਾ ਹੁੰਦਾ, ਉਹਨਾਂ ਕੋਲੇ ਨਿੰਦਿਆ ਤੋਂ ਬਿਨਾਂ ਕੁਛ ਨਹੀਂ ਹੁੰਦਾ। ਨਿੰਦਿਆ, ਨਿੰਦਕ ਨਿੰਦਿਆ ਕਰ ਕਰ ਹਾਰੀ, ਆਪ ਤਾਂ ਨਿੰਦਕ ਨਰਕੀ ਡੁੱਬਿਆ, ਕੁੱਲ ਵੀ ਡੁੱਬੀ ਸਾਰੀ।
Dera Sacha Sauda ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ 57ਵੇਂ ਜਨਮ ਦਿਨ ਮੌਕੇ ਸਾਧ ਸੰਗਤ ਵੱਲੋਂ ਵੱਡੀ ਗਿਣਤੀ ਪੌਦੇ ਲਗਾਏ ਜਾ ਰਹੇ ਨੇ। ਜੇਕਰ ਪੌਦੇ ਲਗਾਉਣ ਦੀ ਗੱਲ ਕਰ ਲਈ ਜਾਵੇ ਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀ ਗਿਣਤੀ ਸਾਧ ਸੰਗਤ ਵੱਲੋਂ ਅੱਜ ਪੌਦਾ ਰੋਪਣ ਕੀਤਾ ਜਾ ਰਿਹਾ ਹੈ ਅਤੇ ਇਸ ਤਿਉਹਾਰ ਨੂੰ ਇੱਕ ਨੂੰ ਤਿਉਹਾਰ ਦੇ ਤੌਰ ਤੇ ਮਨਾਇਆ ਜਾ ਰਿਹਾ ਹੈ। ਹਰ ਸਾਲ ਹੀ ਸਾਧ ਸੰਗਤ ਵੱਲੋਂ ਲੱਖਾਂ ਦੀ ਤਾਦਾਦ ਦੇ ਪੌਦੇ ਲਗਾਏ ਜਾਂਦੇ ਨੇ ਤੇ ਅੱਜ ਜੋ ਵੱਡੇ ਹੋ ਕੇ ਦਰਖਤ ਬਣ ਚੁੱਕੇ ਨੇ ਅਤੇ ਆਕਸੀਜਨ ਭਰਪੂਰ ਮਾਤਰਾ 'ਚ ਵੰਡ ਰਹੇ ਨੇ। ਅੱਜ ਬਲਾਕ ਸੈਦੇ ਕਮੋਨ ਦੇ ਵਿੱਚ ਮੌਜੂਦ ਆ, ਜਿੱਥੇ ਹਲਕੇ ਦੇ ਐਮਐਲਏ ਅਤੇ ਸਾਬਕਾ ਕੈਬਨਿਟ ਮੰਤਰੀ Fauja Singh Sarari ਵੀ ਪੌਦਾ ਲਾਉਣ ਪਹੁੰਚੇ ਹੋਏ ਨੇ। ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਪਿੰਡ ਦੇ ਸਰਪੰਚ ਤੋਂ ਲੈ ਕੇ dera sacha sauda ਦੇ 85 ਮੈਂਬਰ ਤੱਕ ਇੱਥੇ ਮੌਜੂਦ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਹਲਕੇ ਦੇ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ Fauja Singh Sarari ਨਾਲ ਕਿ ਕਿਵੇਂ ਦੇਖਦੇ ਨੇ dera sacha sauda ਦੀ ਪੌਦਾ ਰੋਪਣ ਮੁਹਿੰਮ ਨੂੰ। ਸਰ, ਹਰ ਸਾਲ ਹੀ ਸੰਗਤ ਵੱਲੋਂ ਲੱਖਾਂ ਤਾਦਾਦ ਦੇ ਪੌਦੇ ਲਗਾਏ ਜਾਂਦੇ, ਕਿਵੇਂ ਦੇਖਦੇ ਹੋ ਸੰਗਤ?
Dera Sacha Sauda ਦੇ ਸਾਰੇ ਅਨੁਯਾਈਆਂ ਨੂੰ ਮੁਬਾਰਕਬਾਦ। ਇਹ ਤੀਜੀ ਬਾਡੀ ਦਾ ਜਨਮ ਦਿਨ ਕੱਲ੍ਹ 15 ਅਗਸਤ ਨੂੰ ਹੈ, ਪਰ 15 ਅਗਸਤ ਆਜ਼ਾਦੀ ਦਿਵਸ ਹੋਣ ਕਰਕੇ ਜਨਤਾ ਉੱਧਰ ਵੀ ਬਿਜ਼ੀ ਹੋਵੇਗੀ, ਪਰ ਜਿੰਨੇ ਵੀ ਸੰਤਾਂ ਨੂੰ ਚਾਹੁਣ ਵਾਲੇ ਲੋਕ ਨੇ ਉਹ ਅੱਜ ਮਨਾ ਰਹੇ ਨੇ। ਜਿਸ ਤਰ੍ਹਾਂ ਮੈਨੂੰ ਵੀ ਸੁਭਾਗ ਪ੍ਰਾਪਤ ਹੋਇਆ ਮੈਨੂੰ ਇੱਥੇ ਸ਼ਾਮਲ ਹੋਣ ਦਾ। Dera Sacha Sauda ਵੱਲੋਂ ਮਾਨਵਤਾ ਭਲਾਈ ਦੇ ਜਿੰਨੇ ਕੰਮ ਕੀਤੇ ਗਏ ਨੇ, ਮੈਂ ਮੰਨਦਾ ਕਿ ਇਸ ਤੋਂ ਇਲਾਵਾ ਆਪਣੀ ਜ਼ਿੰਦਗੀ 'ਚ ਮੈਂ ਨਹੀਂ ਕੋਈ ਹੋਰ ਸੰਸਥਾ ਦੇਖੀ ਜਿਨ੍ਹਾਂ ਨੇ ਇਸ ਤਰ੍ਹਾਂ ਦੇ ਪੌਦੇ ਲਾਉਣੇ, ਖੂਨਦਾਨ ਕਰਨਾ, ਗੁਰਦੇ ਦੇਣੇ, ਗਰੀਬਾਂ ਨੂੰ ਘਰ ਬਣਾ ਕੇ ਦੇਣੇ, ਭੁੱਖੇ ਬੈਠੇ ਘਰਾਂ ਉਹਨਾਂ ਤੱਕ ਰਾਸ਼ਨ ਪਹੁੰਚਾਉਣਾ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਸੰਸਥਾ ਦੇਖੀ ਹੈ ਕਿ ਜਿਹੜੇ ਆਪਣਾ ਆਪ ਵਾਰ ਕੇ ਵੀ ਲੋਕਾਂ ਲਈ ਨਿਛਾਵਰ ਹੋ ਜਾਂਦੇ ਨੇ। ਕਾਫੀ ਮਿਸਾਲਾਂ ਨੇ, ਜੇ ਅੱਜ ਆਪਾਂ ਸਾਰੀਆਂ ਦੀ ਗਿਣਤੀ ਕਰਨ ਲੱਗ ਜਾਈਏ ਤਾਂ ਸਮੇਂ ਦੀ ਘਾਟ ਰਹਿ ਜਾਣੀ ਹੈ, ਪਰ ਬਹੁਤ ਵਧੀਆ, ਬੜੀ ਖੁਸ਼ੀ ਹੁੰਦੀ ਹੈ ਕਿ ਜਿਸ ਤਰ੍ਹਾਂ ਆਪਾਂ ਰੁੱਖ ਲਾ ਰਹੇ ਹਾਂ। ਇੱਕ ਧੀ ਪੁੱਤ ਤਾਂ ਆਪਣੇ ਮਾਂ-ਬਾਪ ਤੋਂ ਦੂਰ ਚਲਿਆ ਜਾਂਦਾ, ਜੇ ਅਸੀਂ ਘਰ ਵਿੱਚ ਰੁੱਖ ਲਾਇਆ ਉਹ ਕਿਧਰੇ ਵੀ ਨਹੀਂ ਜਾਂਦਾ, ਸਾਨੂੰ ਅੰਤ ਤੱਕ ਸਾਡੀ ਸੇਵਾ ਕਰਦਾ ਰਹਿੰਦਾ, ਸਾਨੂੰ ਛਾਂ ਦਿੰਦਾ, ਸਾਨੂੰ ਫਲ ਵੀ ਦਿੰਦਾ। ਅੱਜ ਜਿਹੜੇ ਆਪਾਂ ਬੂਟੇ ਲਾਏ ਆ, ਫਲਦਾਰ ਬੂਟੇ ਨੇ। ਸਟੇਡੀਅਮ ਦੇ ਵਿੱਚ ਜਿੰਨੇ ਮੱਧ ਵਰਗੀ ਪਰਿਵਾਰਾਂ ਦੇ ਬੱਚੇ ਖੇਡਣ ਆਉਣਗੇ, ਅਗਰ ਕੋਈ, ਮੈਂ ਪਹਿਲਾਂ ਵੀ ਕਲਪਨਾ ਕੀਤੀ ਸੀ ਜਦੋਂ ਮੈਂ ਮੰਤਰੀ ਸੀ, ਮੇਰੇ ਕੋਲ ਬਾਗਬਾਨੀ ਸੀ, ਤਾਂ ਉਦੋਂ ਵੀ ਮੇਰੀ ਇਹੀ ਸੋਚ ਸੀ ਕਿ ਜਿਹੜੇ ਗਰੀਬ ਲੋਕ ਨੇ, ਨਹੀਂ ਫਲ ਲੈ ਸਕਦੇ, ਮਹਿੰਗੇ ਹੁੰਦੇ ਆ, ਤਾਂ ਜੇ ਅਸੀਂ ਸੜਕਾਂ ਦੇ ਕਿਨਾਰੇ, ਨਹਿਰਾਂ ਦੇ ਕਿਨਾਰੇ, ਜਿੱਥੇ ਸਰਕਾਰੀ ਥਾਵਾਂ ਨੇ, ਉੱਥੇ ਇਸ ਤਰ੍ਹਾਂ ਦੇ ਪੌਦੇ ਫਲਦਾਰ ਲਾਏ ਜਾਣਗੇ, ਤਾਂ ਉਹ ਲੇਬਰਮੈਨ ਜਿਹੜਾ ਕੰਮਕਾਰ ਕਰਦਾ, ਮਜ਼ਦੂਰੀ ਕਰਦਾ ਹੋਇਆ ਵੀ ਉੱਥੋਂ ਫਲ ਖਾ ਸਕੇਗਾ। ਉਸੇ ਤਰ੍ਹਾਂ ਹੀ ਇਹ ਜਿਹੜੀ ਪਹਿਲ ਹੋਈ ਹੈ ਪਿੰਡ ਹਾਜੀ ਬੇਟੂ, ਬਹੁਤ ਵਧੀਆ ਸਟੇਡੀਅਮ ਹੈ, 4 ਏਕੜ ਵਿੱਚ ਬਣਿਆ ਹੋਇਆ, ਇਹਦੇ ਵਿੱਚ ਫਲ ਲੱਗਣਗੇ। ਜਿੰਨੇ ਜਵਾਨ ਖੇਡਣ ਲਈ ਆਉਣਗੇ, ਉਹ ਆਪਣੇ ਫਲ ਵੀ ਖਾ ਲੈਣਗੇ, ਨਾਲੇ ਵਰਜਿਸ਼ ਕਰਨਗੇ ਤੇ ਬਹੁਤ ਚੰਗੀ ਪਹਿਲ ਹੈ। ਤੇ ਪਹਿਲ ਕਦਮੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਤਾਂ ਆਪ ਹੀ ਫੈਨ ਆ ਇਸ ਤਰ੍ਹਾਂ ਦੇ ਜਿਹੜੇ ਚੰਗੇ ਕੰਮ ਕੀਤੇ ਜਾਂਦੇ ਨੇ, ਚੰਗੇ ਕਰਮ ਕਰਦੇ ਨੇ ਜਦੋਂ ਇਨਸਾਨ ਉਸਤਤ ਜਹਾਨ ਕਰਦਾ ਹੈ। ਤੇ ਜਿਹੜੇ ਜਿਹੜੇ ਜਿੰਨੇ ਵੀ ਤੁਸੀਂ ਅੱਜ ਸ਼ਾਮਲ ਹੋਏ ਹੋ ਵਰਦੀਆਂ ਵਿੱਚ ਪਾ ਕੇ, ਮੈਂ ਫਿਰੋਜ਼ਪੁਰ ਤੋਂ ਚੱਲਿਆ ਤੇ ਰਸਤੇ 'ਚ ਦੇਖੇ, ਖਾਈ ਕੋਲੇ ਵੀ ਖੜੇ ਸੀ, ਸੜਕਾਂ ਦੇ ਦੁਆਲੇ ਲੋਕ ਲਾ ਰਹੇ ਸੀ। ਤਾਂ ਇਹ ਹੁੰਦਾ ਆਪਣਾ ਨਿਛਾਵਰ ਕਰਨਾ। ਜਦੋਂ ਗੁਰੂ ਦੀ ਸਿੱਖਿਆ ਹੀ ਅਜਿਹੀ ਮਿਲਦੀ ਹੈ, ਲੋਕਾਂ ਦੇ ਮਨਾਂ ਅੰਦਰ ਨਫ਼ਰਤ ਹੈ, ਜਿਹੜਾ ਲੋਕਾਂ ਨੇ ਜ਼ਿੰਦਗੀ 'ਚ ਕੋਈ ਚੰਗਾ ਕੰਮ ਨਹੀਂ ਕੀਤਾ ਹੁੰਦਾ, ਉਹਨਾਂ ਕੋਲੇ ਨਿੰਦਿਆ ਤੋਂ ਬਿਨਾਂ ਕੁਛ ਨਹੀਂ ਹੁੰਦਾ। ਨਿੰਦਿਆ, ਨਿੰਦਕ ਨਿੰਦਿਆ ਕਰ ਕਰ ਹਾਰੀ, ਆਪ ਤਾਂ ਨਿੰਦਕ ਨਰਕੀ ਡੁੱਬਿਆ, ਕੁੱਲ ਵੀ ਡੁੱਬੀ ਸਾਰੀ। ਅਜਿਹੇ ਲੋਕ ਕੁੱਲ ਵੀ ਡੁੱਬ ਜਾਂਦੇ ਨੇ ਜਿਹੜੇ ਕਿਸੇ ਦੀ ਨਿੰਦਿਆ ਕਰਦੇ ਨੇ। ਸੱਚ ਦੇ ਮਾਰਗ ਤੇ Dera Sacha Sauda ਦੇ ਨਿਆਈਂ ਚੱਲਦੇ ਨੇ, ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ।
ਬਿਲਕੁਲ ਜੀ, ਸੱਚ ਦੇ ਰਾਹ ਤੇ ਚੱਲਦੇ ਨੇ ਤੇ ਮਾਲਕ ਤਰੱਕੀਆਂ ਬਖਸ਼ੇ। ਇਸ ਤਰ੍ਹਾਂ ਦੇ ਜਿਹੜੇ ਸ਼ਬਦਾਂ ਦਾ ਇਸਤੇਮਾਲ ਇੱਥੋਂ ਦੇ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਵੱਲੋਂ ਕੀਤਾ। ਇਸ ਪਿੰਡ ਦੇ ਸਰਪੰਚ ਵੀ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਪੌਦੇ ਲਗਾ ਰਹੇ ਹੋ ਸਟੇਡੀਅਮ ਦੇ ਵਿੱਚ ਹਾਜੀ ਬੇਟੇ, ਕਿੰਨੀ ਤਰ੍ਹਾਂ ਦੇ ਪੌਦੇ ਲਗਾਏ, ਕਿੰਨੇ ਪੌਦੇ ਲਗਾਏ?
ਇੱਥੇ 1000 ਦੇ ਕਰੀਬ ਬੂਟੇ ਲਾਏ ਗਏ ਨੇ ਸਟੇਡੀਅਮ ਵਿੱਚ। ਕੋਈ ਜੋ ਪੰਚਾਇਤ ਦੀ ਖਾਲੀ ਜਗ੍ਹਾ ਪਈ ਜਾਂ ਸੜਕਾਂ ਦੇ ਆਸੇ-ਪਾਸੇ ਜੋ ਵੀ ਕੰਮਕਾਰ ਆਪਣੇ ਪੰਚਾਇਤ ਦੇ ਚੱਲ, ਉਹਦੇ ਵਿੱਚ ਵੀ ਸਾਰੇ ਬੂਟੇ। ਸਾਨੂੰ ਡੇਰੇ ਵੱਲੋਂ ਇਹੀ ਸ਼ਰਧਾ ਮਿਲੀ, ਪਿੰਡ ਦਾ ਸਰਪੰਚ ਹੋਣ ਦੇ ਨਾਤੇ, ਨਾਲੇ ਡੇਰੇ ਵੱਲੋਂ, ਪਿਤਾ ਜੀ ਵੱਲੋਂ ਵੀ ਇਹੀ ਸਾਨੂੰ ਜੋ ਪਹਿਲ ਦਿੱਤੀ ਜਾਂਦੀ ਵੀ ਚੰਗੇ ਮਾਨਵਤਾ ਭਲਾਈ ਦੇ ਜੋ ਰੁੱਖ ਲਾ ਕੇ ਜੋ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ, ਉਹ ਬੂਟੇ ਅਸੀਂ ਹਰ ਸਾਲ ਦੀ ਤਰ੍ਹਾਂ ਲਾਈਦੇ।
ਬਿਲਕੁਲ ਜੀ, ਡੇਰਾ ਸ਼ਰਧਾਲੂ ਵੀ ਨੇ ਤੇ ਇਸ ਪਿੰਡ ਹਾਜੀ ਬੇਟੂ ਦੇ ਸਰਪੰਚ ਵੀ ਨੇ ਗੁਰਮੀਤ ਸਿੰਘ ਲੱਡੂ ਇੰਸਾ, ਜਿਹੜੇ ਲਗਾਤਾਰ ਸੇਵਾ ਤੇ ਮਾਨਵਤਾ ਭਲਾਈ ਦੇ ਕਾਰਜ ਤਤਪਰ ਰਹਿੰਦੇ ਨੇ। 85 ਮੈਂਬਰ ਮੌਜੂਦ ਨੇ ਸਾਡੇ ਨਾਲ ਗੱਲ ਕਰ। ਬਾਈ ਸ਼ਿਵ ਜੀ, ਕਿਵੇਂ ਦੇਖਦੇ ਹੋ Dera Sacha Sauda ਦੀ ਪੌਦਾ ਰੋਪਣ ਮੁਹਿੰਮ?
ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ। ਅੱਜ ਸਾਡੇ ਹਜ਼ੂਰ ਪਿਤਾ ਤੀਸਰੀ ਪਾਤਸ਼ਾਹੀ ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ, ਜਿਨ੍ਹਾਂ ਦਾ 57ਵਾਂ ਜਨਮ ਦਿਹਾੜਾ ਸਾਧ ਸੰਗਤ ਮਨਾ ਰਹੀ ਹੈ। ਹਰ ਸਾਲ ਇਸੇ ਤਰ੍ਹਾਂ ਹੀ ਆਪਣੇ ਮੁਰਸ਼ਦ ਦਾ ਜਨਮ ਦਿਹਾੜਾ ਸਾਧ ਸੰਗਤ ਬੂਟੇ ਲਗਾ ਕੇ ਮਨਾਉਂਦੀ ਹੈ। ਵੈਸੇ ਤਾਂ Dera Sacha Sauda ਵਿੱਚ 163 ਮਾਨਵਤਾ ਭਲਾਈ ਦੇ ਕੰਮ ਕੀਤੇ ਜਾਂਦੇ ਹਨ, ਜਿਸ ਦੇ ਵਿੱਚ ਗਰੀਬ ਬੱਚੀਆਂ ਦੀ ਸ਼ਾਦੀ ਕਰਵਾਉਣਾ, ਬਲੱਡ ਡੋਨੇਟ ਕਰਨਾ, ਕਿਡਨੀ ਡੋਨੇਟ ਕਰਨਾ, ਇਸੇ ਤਰ੍ਹਾਂ ਹੀ ਉਹਨਾਂ ਦੇ ਵਿੱਚ ਇੱਕ ਪੌਦਾ ਰੋਪਣ, ਜੋ ਬੂਟੇ ਲਗਾ ਕੇ ਮਾਨਵਤਾ ਨੂੰ ਸਮਰਪਿਤ ਪ੍ਰਕਿਰਤੀ ਨੂੰ ਹਰਿਆ ਭਰਿਆ ਔਰ ਸ਼ੁੱਧ ਰੱਖਣ ਲਈ ਜੋ ਇਹ ਪਹਿਲ ਕਦਮੀ dera sacha sauda ਵੱਲੋਂ ਕੀਤੀ ਗਈ ਹੈ, ਇਹ ਸਾਡੇ ਹਜ਼ੂਰ ਪਿਤਾ ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਦੀ ਪ੍ਰੇਰਣਾ ਦੇ ਸਦਕਾ ਹੀ ਇਹ ਸਭ ਚੱਲ ਰਿਹਾ ਹੈ, ਕਿਉਂਕਿ ਪੂਰਨ ਸੰਤ ਜੋ ਹੁੰਦੇ ਹਨ, ਉਹ ਹਮੇਸ਼ਾ ਹੀ ਮਾਨਵਤਾ ਦੀ ਭਲਾਈ ਦੇ ਲਈ ਕੰਮ ਕਰਦੇ ਹਨ ਔਰ ਇਹੋ ਸਿੱਖਿਆ dera sacha sauda ਤੋਂ ਮਿਲਦੀ ਹੈ ਔਰ ਸਾਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਅਸੀਂ dera sacha sauda ਦੇ ਅਨੁਯਾਈ ਹਾਂ। ਧੰਨ ਧੰਨ ਸਾਹਿਬ।
ਬਿਲਕੁਲ ਜੀ, dera sacha sauda ਦੇ ਅਨੁਯਾਈ ਹਾਂ ਤੇ ਇਸ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਹੈ। ਆਪ ਆਂਟੀ ਵੀ ਸਾਡੇ ਨਾਲ ਨੇ Fauja Singh Sarari ਦੇ ਤਰਫ ਦੇ। ਆਂਟੀ, ਤੁਸੀਂ ਪੌਦਾ ਰੋਪਣ, ਪਿਛਲੀ ਵਾਰੀ ਮੈਂ ਆਇਆ ਸੀ ਜਦੋਂ ਤੁਸੀਂ ਵੀ ਇੱਥੇ ਸੀ ਮੌਜੂਦ ਸੀ, ਸਾਡੀ ਭੈਣ ਵੀ ਤੁਹਾਡੇ ਨਾਲ ਪਹੁੰਚੀ ਸੀ ਪੌਦੇ ਰੋਪਣ ਵੇਲੇ। ਕੀ ਕਹਿਣਾ ਚਾਹੁੰਦੇ ਹੋ ਜੇ ਦੋ ਸ਼ਬਦ?
ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵਾਤਾਵਰਨ ਵਧੀਆ ਮਿਲੇ ਹਰ ਇੱਕ ਨੂੰ, ਹਵਾ ਚੰਗੀ ਮਿਲੇ, ਚੰਗਾ ਹੋਏ ਵੀ ਫਲ ਫਰੂਟ ਲਾਉਂਦੇ ਆ ਵੀ ਲੋਕ ਗਰੀਬ ਖਾਣ ਤੇ ਸਾਰੇ ਗੁਣ ਗਾਣ ਪਿਤਾ ਜੀ ਦੇ। ਧੰਨ ਧੰਨ ਸਤਿਗੁਰੂ ਤੇਰਾ ਹੀ।
ਬਿਲਕੁਲ ਜੀ, ਜੀ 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 ਜੀ।
ਮੈਂ ਥੋੜਾ ਸਪਸ਼ਟ ਕਰ ਦਿੰਦਾ ਕਿ ਅਸੀਂ 1984 'ਚ ਨਾਮਦਾਨ ਲਿਆ ਸੀ, ਇਹਨਾਂ ਤੋਂ ਸ਼ੁਰੂਆਤ ਹੋਈ ਸੀ। ਗਏ ਤਾਂ ਕਿਸੇ ਹੋਰ ਸੱਜਣ ਦੇ ਨਾਲ ਸੀ ਕਿ ਉਹ ਥੋੜ੍ਹਾ ਜਿਹਾ ਆਦੀ ਸੀਗਾ। ਉਹ ਸਾਨੂੰ ਕਹਿੰਦੇ ਵੀ ਉਹਨੂੰ ਲੈ ਕੇ ਚੱਲੀਏ, ਤੇ ਇਹ ਲਗਾਤਾਰ ਜਦੋਂ ਸ਼ਰਾਬ ਵਗੈਰਾ ਪੀਂਦਾ ਤਾਂ ਮਹੀਨਾ ਮਹੀਨਾ ਲਗਾਤਾਰ ਪੀਂਦਾ, ਤੇ ਛੁਡਾਉਣ ਵਾਸਤੇ ਉਹਦੇ ਨਾਲ ਜਦੋਂ ਨਾਲ ਛੁਡਾਉਣ ਲਈ ਗਏ ਤੇ ਪ੍ਰੇਮੀਆਂ ਨੇ ਸਾਨੂੰ ਵੀ ਅੰਦਰ ਭੇਜ ਦਿੱਤਾ। ਮੈਂ ਵੀ ਚਲਾ ਗਿਆ। ਜਦੋਂ ਮੈਨੂੰ ਲੈ ਗਏ ਤਾਂ ਅੰਦਰੋਂ ਅਨਾਉਂਸ ਕਰ ਦਿੱਤਾ ਕਿ ਫੌਜਾ ਸਿੰਘ ਜਿਹੜੇ ਨੇ, ਉਸ ਵੇਲੇ ਤਾਂ ਮੈਂ ਹੌਲਦਾਰ ਸੀ ਜਦੋਂ ਹਸਪੀਟਲ ਹੈ, ਤਾਂ ਕਹਿੰਦੇ ਵੀ ਉਹ ਆ ਗਏ ਨੇ ਅੰਦਰ ਤੇ ਉਹਨਾਂ ਦੀ ਧਰਮ ਪਤਨੀ ਸੈਂਟਰ ਤੋਂ ਵੀ ਆ ਜਾ। ਉਸ ਵੇਲੇ ਗੋਦ ਸਿਮਰਨਜੀਤ ਕੌਰ ਸੀ, ਜਿਹਦਾ ਤੁਸੀਂ ਨਾਂ ਲੈ ਰਹੇ ਹੋ, ਹੁਣ ਅੱਜ ਕੱਲ੍ਹ ਨਿਊਜ਼ੀਲੈਂਡ ਹੈ।
ਜੀ,
ਤਾਂ ਉਸ ਵੇਲੇ ਉਹ ਛੋਟੀ ਜਿਹੀ ਸੀ, ਕੋਈ ਸਾਲ ਹਾਂ, ਉਹਨਾਂ ਨੇ ਨਾਮ ਲੈ ਲਿਆ ਸੀਗਾ।
ਪਰ ਨਾਮ ਤਾਂ ਲੈ ਲਿਆ।
ਤੇ ਪਰਿਵਾਰ ਜੁੜਿਆ। ਮੇਰੀਆਂ ਤਾਂ ਦੋ ਵੱਡੀਆਂ ਬੇਟੀਆਂ ਗੁਰਜੀਤ ਤੇ ਗੁਰਪ੍ਰੀਤ ਉੱਥੇ ਡੇਰਾ 'ਚ ਰਹਿ ਕੇ ਪੜ੍ਹੀਆਂ। ਬਹੁਤ ਵਧੀਆ ਸੰਸਥਾ, ਉੱਥੇ ਬੱਚਿਆਂ ਦੀ ਪਰਵਰਿਸ਼। ਬੱਚੇ ਦੱਸਦੇ ਹੁੰਦੇ ਸੀ ਕਿ ਜਦੋਂ ਪਿਤਾ ਜੀ ਜਾਂਦੇ ਤਾਂ ਉਹਨਾਂ ਦੀ ਜਿਹੜੀ ਆਪਣੀਆਂ ਬੇਟੀਆਂ ਸੀ ਉਹ ਨੇੜੇ ਹੋ ਕੇ ਪਾਪਾ ਪਾਪਾ ਕਹਿ ਕੇ ਨੇੜੇ ਹੋ ਜਾਂਦੀਆਂ। ਤਾਂ ਸੰਤ ਜੀ ਕਹਿੰਦੇ ਹੁੰਦੇ ਸੀ, ਨਹੀਂ ਬੇਟਾ, ਮੇਰੀ ਸਾਰੀਆਂ ਬੇਟੀਆਂ ਨੇ। ਉਹ ਫਿਰ ਉਹਨਾਂ ਨੂੰ ਕਹਿੰਦੇ ਸੀ ਵੀ ਸਾਰੇ ਬੱਚੇ ਜਿਹੜੇ ਇੱਕੋ ਜਿਹੇ ਹੁੰਦੇ ਨੇ। ਸੰਤਾਂ ਦੇ ਸਾਹਮਣੇ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ, ਚਾਹੇ ਉਹ ਗੋਦ ਚੋਂ ਆਪਣੀ ਕੁੱਖ ਚੋਂ ਵੀ ਪੈਦਾ ਹੋਏ ਹੋਣ, ਤੇ ਜਿਹੜੀ ਪਰਮਾਤਮਾ ਦੀ ਉਹ ਸਾਰਿਆਂ ਨੂੰ ਬਰਾਬਰ ਸਮਝਦੇ।
ਬਿਲਕੁਲ ਜੀ, ਪਰਮਾਰਥੀ ਲੋਕ ਸਾਰਿਆਂ ਨੂੰ ਬਰਾਬਰ ਸਮਝਦੇ ਨੇ। ਡੇਰਾ ਸੱਚਾ ਸੌਦਾ ਦੇ 85 ਮੈਂਬਰ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਅੱਜ ਦੀ ਪੌਦਾ ਰੋਪਣ ਮੁਹਿੰਮ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਭ ਤੋਂ ਪਹਿਲਾਂ ਆਈ ਹੋਈ ਸਾਧ ਸੰਗਤ, ਸਾਰੀ ਸ੍ਰਿਸ਼ਟੀ ਨੂੰ ਹਜ਼ੂਰ ਪਿਤਾ ਜੀ ਦੇ 57ਵੇਂ ਜਨਮ ਦਿਨ ਦੀ ਲੱਖ ਲੱਖ ਕਰੋੜ ਕਰੋੜ ਵਾਰ ਵਧਾਈ ਹੋਵੇ ਜੀ। dera sacha sauda ਦੇ ਮਾਨਵਤਾ ਭਲਾਈ ਦੇ ਕੰਮ 163 ਹਨ, ਜਿਨ੍ਹਾਂ ਵਿੱਚੋਂ ਪੌਦਾ ਰੋਪਣ। ਅਸੀਂ ਹਜ਼ੂਰ ਪਿਤਾ ਜੀ ਦਾ ਜਨਮ ਦਿਨ ਜੋ ਹੈ ਆਲ ਵਰਲਡ ਦੀ ਸਾਧ ਸੰਗਤ ਪੌਦਾ ਰੋਪਣ ਕਰਕੇ ਮਨਾਉਂਦੇ ਹਾਂ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਸਾਨੂੰ ਇਹ ਮਾਣ ਹੁੰਦਾ ਹੈ ਕਿ ਅਸੀਂ ਆਏ ਸਾਲ ਕਰੋੜਾਂ ਦੀ ਤਾਦਾਦ ਵਿੱਚ ਪੌਦੇ ਲਗਾਉਂਦੇ ਹਾਂ ਅਤੇ ਜੋ ਪੌਦੇ ਲਗਾਉਂਦੇ ਹਨ ਉਹਦੇ ਨਾਲ ਵਾਤਾਵਰਨ ਸ਼ੁੱਧ ਹੁੰਦਾ ਹੈ।
ਇਸ ਕਰਕੇ ਹਜ਼ੂਰ ਪਿਤਾ ਜੀ ਦੀ ਪ੍ਰੇਰਣਾ ਮੁਤਾਬਕ ਹੀ ਆਏ ਸਾਲ ਪੌਦੇ ਲਗਾਏ ਜਾਂਦੇ ਹਨ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬਿਲਕੁਲ ਜੀ, ਆਏ ਸਾਲ ਹੀ ਕਰੋੜਾਂ ਦੀ ਤਾਦਾਦ ਦੇ ਪੌਦੇ ਲਗਾਏ ਜਾਂਦੇ ਨੇ ਹਨ। ਇਹ 85 ਮੈਂਬਰ ਮੌਜੂਦ, ਹੋਰ 85 ਮੈਂਬਰ ਬਾਈ ਰਮੇਸ਼ ਜੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਆਹ ਕਿੰਨੇ ਪੌਦੇ ਬਲਾਕ ਵਿੱਚ ਲਗਾ ਚੁੱਕੇ ਹੋ ਤੁਸੀਂ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਆਪਣੇ ਜੋ ਬਲਾਕ ਸੈਦੇ ਕੀ ਮੋਹਨ ਦੇ ਵਿੱਚ 2000 ਤੋਂ ਉੱਪਰ ਜੋ ਬੂਟਾ ਲੱਗ ਚੁੱਕਾ ਹੈ। ਇਹ ਜੋ ਪ੍ਰੇਰਣਾ ਸਾਡੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਨੇ ਸਾਨੂੰ ਦਿੱਤੀ ਹੈ, ਜੋ ਕਿ ਹਵਾ ਪਾਣੀ ਖਰਾਬ ਹੋ ਰਿਹਾ ਸੀ ਤੇ 2009 ਦੇ ਵਿੱਚ ਜੋ ਹਜ਼ੂਰ ਪਿਤਾ ਜੀ ਨੇ ਪੌਦਾ ਰੋਪਣ ਸ਼ੁਰੂ ਕਰਕੇ ਜੋ ਸ਼ੁਰੂਆਤ ਕੀਤੀ, ਉਸ ਦਿਨ ਤੋਂ ਜੋ ਲੱਖਾਂ ਹੀ ਪੌਦੇ ਜੋ ਲੱਗ ਚੁੱਕੇ ਹਨ। ਸਾਡੇ ਬਲਾਕ ਨੇ ਵੀ ਅੱਜ 2000 ਤੋਂ ਉੱਪਰ ਪੌਦਾ ਲਾਤਾ ਹੈ ਤੇ ਅਜੇ ਜੋ ਬਲਾਕ ਦੇ ਵਿੱਚੋਂ ਬਾਕੀ ਬਾਈ ਜੀ ਗਿਣਤੀ ਆਣੀ ਰਹਿੰਦੀ ਹੈ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬਿਲਕੁਲ ਜੀ, Dera Sacha Sauda ਦੀ ਗੱਲ ਕਰ ਲਈ ਜਾਵੇ ਤਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਕਿਉਂਕਿ ਸੰਗਤ ਵੱਡੀ ਗਿਣਤੀ ਪੌਦੇ ਲਾਉਂਦੀ ਹੈ ਤੇ ਅੱਜ ਵੀ ਸੰਗਤ ਵੱਲੋਂ ਵੱਡੀ ਗਿਣਤੀ 'ਚ ਹਾਜੀ ਬੇਟੂ ਸਟੇਡੀਅਮ ਸਮੇਤ ਪੰਜਾਬ ਦੇ ਵੱਖ-ਵੱਖ ਸੂਬਿਆਂ, ਭਾਰਤ ਦੇ ਵੱਖ-ਵੱਖ ਸੂਬਿਆਂ ਸਮੇਤ ਪੂਰੇ ਪੰਜਾਬ ਅੰਦਰ ਵੱਡੀ ਗਿਣਤੀ ਪੌਦੇ ਲਾਏ। ਕੈਮਰਾਮੈਨ ਦੇ ਨਾਲ ਵਿਜੇ ਹਾਂਡਾ, ਸੱਚ ਨਿਊਜ਼, ਗੁਰੂ ਹਰਸਹਾਏ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।